ਕੁੱਤਿਆਂ ਦੇ ਖੌਫ ਹੇਠ ਜੀ ਰਹੇ ਲੋਕਾਂ ਲਈ ਇੱਕ ਰਾਹਤ ਭਰੀ ਖਬਰ ਹੈ। ਦੇਸ਼ ਦੇ ਹਰੇਕ ਹਿੱਸੇ ਵਿੱਚ ਅਵਾਰਾ ਕੁੱਤਿਆਂ ਕਾਰਨ ਵੱਡੇ ਪੱਧਰ ਤੇ ਕੁੱਤਿਆਂ ਵੱਲੋਂ ਵੱਢਣ, ਕੁੱਤਿਆਂ ਵੱਲੋਂ ਦਹਿਸ਼ਤ ਮਚਾਉਣ ਦੇ ਮਾਮਲੇ ਸਾਹਮਣੇ ਆਉਂਦੇ ਨੇ, ਪਰ ਅਕਸਰ ਸੂਬੇ ਦੀਆਂ ਸਰਕਾਰਾਂ ਜਾਂ ਨਗਰ ਨਿਗਮਾਂ ਦੇ ਅਧਿਕਾਰੀ ਇਹ ਕਹਿ ਕੇ ਹੱਥ ਖੜ੍ਹੇ ਕਰ ਦਿੰਦੇ ਨੇ ਵੀ ਕੁੱਤਿਆਂ ਬਾਰੇ ਤੇ ਕਾਨੂੰਨ ਹੀ ਬੜੇ ਸਖਤ ਨੇ, ਅਸੀਂ ਕਿਸੇ ਵੀ ਰੂਪ ਵਿੱਚ ਅਵਾਰਾ ਕੁੱਤਿਆਂ ਨੂੰ ਚੁੱਕ ਕੇ ਦੂਸਰੀ ਥਾਂ 'ਤੇ ਨਹੀਂ ਛੱਡ ਸਕਦੇ, ਸਿਰਫ ਨਸਬੰਦੀ ਕਰਨ ਲਈ ਚੁੱਕਿਆ ਜਾ ਸਕਦਾ ਔਰ ਦੁਬਾਰਾ ਜਿੱਥੋਂ ਚੁੱਕਿਆ ਉੱਥੇ ਛੱਡਣਾ ਹੀ ਪਵੇਗਾ। ਇਹ ਮੌਜੂਦਾ ਨਿਯਮ ਨੇ। ਪਰ ਸੁਪਰੀਮ ਕੋਰਟ ਨੇ ਅਜਿਹੀਆਂ ਦਹਿਸ਼ਤ ਭਰੀਆਂ ਖਬਰਾਂ ਸੁਣਨ ਤੋਂ ਬਾਅਦ ਖੁਦ ਇਹਦੇ ਉੱਪਰ ਨੋਟਿਸ ਲੈਂਦਿਆਂ ਇਤਿਹਾਸਕ ਆਦੇਸ਼ ਜਾਰੀ ਕੀਤੇ ਨੇ। ਸੁਪਰੀਮ ਕੋਰਟ ਨੇ ਇਸ ਮਾਮਲੇ ਵਿੱਚ ਬੜੇ ਸਖਤ ਸ਼ਬਦਾਂ ਵਿੱਚ ਖਾਸ ਕਰਕੇ ਦਿੱਲੀ ਤੇ NCR ਨੂੰ ਇਹ ਹੁਕਮ ਦਿੱਤੇ ਆ ਵੀ ਅਵਾਰਾ ਕੁੱਤਿਆਂ ਨੂੰ ਹਟਾਉਣ ਲਈ ਤੁਰੰਤ ਕਾਰਵਾਈ ਕੀਤੀ ਜਾਵੇ ਔਰ ਇਹਨਾਂ ਲਈ ਡੌਗ ਸ਼ੈਲਟਰ ਬਣਾ ਕੇ ਉੱਥੇ ਰੱਖਿਆ ਜਾਵੇ। ਔਰ ਇਹ ਗੱਲ ਵੀ ਕਹੀ ਹੈ ਵੀ ਕੋਈ ਵੀ ਅਵਾਰਾ ਕੁੱਤਾ ਸੜਕਾਂ, ਗਲੀਆਂ, ਕਲੋਨੀਆਂ ਵਿੱਚ ਘੁੰਮਦਾ ਨਜ਼ਰ ਨਹੀਂ ਆਉਣਾ ਚਾਹੀਦਾ। ਇਸ ਮੌਕੇ ਸੁਪਰੀਮ ਕੋਰਟ ਬੜਾ ਸਖਤ ਜਾਪਦਾ ਸੀ। ਸੁਪਰੀਮ ਕੋਰਟ ਨੇ ਡੌਗ ਲਵਰਜ਼ ਜਿਹੜੇ ਨੇ ਉਹਨਾਂ ਉੱਪਰ ਵੀ ਬਹੁਤ ਸਖਤ ਟਿੱਪਣੀਆਂ ਕਰਕੇ ਕਿਹਾ ਵੀ ਹੁਣ ਇਸ ਪ੍ਰਕਿਰਿਆ ਦੇ ਵਿੱਚ ਜੇ ਕੋਈ ਅੜਿੱਕਾ ਬਣੇਗਾ ਤੇ ਉਹਦੇ ਵਿਰੁੱਧ ਵੀ ਸਖਤ ਕਾਰਵਾਈ ਕੀਤੀ ਜਾਊਗੀ। ਬੜਾ ਸਾਫ਼ ਕਿਹਾ ਸੁਪਰੀਮ ਕੋਰਟ ਨੇ ਵੀ ਜੇ ਕੋਈ ਵਿਅਕਤੀ ਜਾਂ ਸੰਗਠਨ ਇਸ ਪ੍ਰਕਿਰਿਆ 'ਚ ਰੁਕਾਵਟ ਪਾਏਗਾ ਤਾਂ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਔਰ ਦਿੱਲੀ ਤੇ NCR ਨੂੰ ਖਾਸ ਕਰਕੇ ਹਦਾਇਤਾਂ ਜਾਰੀ ਕੀਤੀਆਂ ਵੀ ਸਾਰੇ ਇਲਾਕਿਆਂ ਨੂੰ ਅਵਾਰਾ ਕੁੱਤਿਆਂ ਤੋਂ ਮੁਕਤ ਕੀਤਾ ਜਾਵੇ ਔਰ ਇਸ ਮਾਮਲੇ ਵਿੱਚ ਜਿਹੜੇ ਹੁਕਮ ਜਾਰੀ ਕੀਤੇ ਨੇ ਇਸ ਵਿੱਚ ਕਿਸੇ ਤਰ੍ਹਾਂ ਦਾ ਵੀ ਕੰਪਰੋਮਾਈਜ਼ ਸੁਪਰੀਮ ਕੋਰਟ ਬਰਦਾਸ਼ਤ ਨਹੀਂ ਕਰੇਗਾ। ਔਰ ਨਾਲ ਪਸ਼ੂ ਤੇ ਕੁੱਤਾ ਪ੍ਰੇਮੀਆਂ ਤੇ ਤਿੱਖੀ, ਬੜੀ ਤਿੱਖੀ ਟਿੱਪਣੀ ਕਰਦਿਆਂ ਕੋਰਟ ਨੇ ਕਿਹਾ ਵੀ ਪਸ਼ੂ ਪ੍ਰੇਮੀ ਕੀ ਹਲਕਾ ਦੇ ਸ਼ਿਕਾਰ, ਰੈਬੀਜ਼ ਦੇ ਸ਼ਿਕਾਰ ਜਿਹੜੇ ਬੱਚੇ ਨੇ ਉਹਨਾਂ ਨੂੰ ਵਾਪਸ ਲਿਆ ਸਕਣਗੇ?
ਜੋ ਜਾਣਕਾਰੀ ਮਿਲੀ ਹੈ, ਸੁਪਰੀਮ ਕੋਰਟ ਦੇ ਬੈਂਚ ਦੇ ਧਿਆਨ ਵਿੱਚ ਆਇਆ ਸੀ ਵੀ ਕੁੱਤਿਆਂ ਦੇ ਕੱਟਣ ਨਾਲ, ਹਲਕਾ ਰੈਬੀਜ਼ ਨਾਲ ਵੱਡੇ ਪੱਧਰ ਤੇ ਬੱਚਿਆਂ ਦੀ ਮੌਤ ਹੋ ਰਹੀ ਹੈ, ਜਿਹਨੂੰ ਲੈ ਕੇ ਉਹਨਾਂ ਨੇ ਕਿਹਾ ਵੀ ਕੀ ਜਿਹੜੇ ਹਲਕਾ ਦੇ ਸ਼ਿਕਾਰ ਹੋਏ ਨੇ ਬੱਚੇ, ਇਹ ਜਿਹੜੇ ਪਸ਼ੂ ਪ੍ਰੇਮੀ ਨੇ, ਜਿਹੜੇ ਸੰਗਠਨ ਨੇ, ਉਹਨਾਂ ਨੂੰ ਵਾਪਸ ਲਿਆ ਸਕਣਗੇ? ਔਰ ਕੋਰਟ ਨੇ ਦਿੱਲੀ ਸਰਕਾਰ ਨੂੰ ਸਖਤ ਆਦੇਸ਼ ਦਿੱਤੇ ਆ ਵੀ 8 ਹਫ਼ਤਿਆਂ ਵਿੱਚ ਡੌਗ ਸ਼ੈਲਟਰ ਬਣਾ ਕੇ, ਸ਼ੈਲਟਰ ਹੋਮ ਬਣਾ ਕੇ ਤੇ ਕੋਰਟ ਵਿੱਚ ਰਿਪੋਰਟ ਦਿੱਤੀ ਜਾਵੇ ਵੀ ਇਹਦੇ ਤੇ ਕੀ ਪ੍ਰਗਤੀ ਹੋਈ ਹੈ। ਔਰ ਫਿਰ ਕੋਰਟ ਨੇ ਸਖਤੀ ਨਾਲ ਕਿਹਾ ਵੀ ਇੱਕ ਵੀ ਅਵਾਰਾ ਕੁੱਤਾ ਸੜਕਾਂ ਤੇ, ਗਲੀਆਂ ਤੇ ਘੁੰਮਦਾ ਨਜ਼ਰ ਨਹੀਂ ਆਉਣਾ ਚਾਹੀਦਾ। ਔਰ ਨਾਲ ਇਹ ਵੀ ਹੁਕਮ ਦਿੱਤੇ ਆ ਵੀ ਕੁੱਤਾ ਵੱਢਣ ਦੀ ਸੂਚਨਾ ਦੇਣ ਲਈ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਆ ਉਹ ਹੈਲਪ ਲਾਈਨ ਜਾਰੀ ਕੀਤੀ ਜਾਵੇ, ਤਾਂ ਜੋ ਜਿਹੜੇ ਵਿਕਟਮ ਨੇ ਉਹਨਾਂ ਨੂੰ ਤੁਰੰਤ ਫੌਰੀ ਤੌਰ ਤੇ ਮੈਡੀਕਲ ਸਹਾਇਤਾ ਮਿਲ ਸਕੇ। ਇਹ ਵੀ ਨਾਲ ਕਹੀ ਹੈ ਗੱਲ ਵੀ ਹਲਕਾ ਦੀ ਜਿਹੜੀ ਵੈਕਸੀਨ ਹੈ, ਦਵਾਈ ਹੈ, ਉਹਦੇ ਯੋਗ ਪ੍ਰਬੰਧ ਜਿਹੜੇ ਨੇ ਉਹ ਕੀਤੇ ਜਾਣ। ਔਰ ਇੱਕ ਹੋਰ ਬੜਾ ਸਖਤ ਟਿੱਪਣੀ ਕੀਤੀ ਹੈ ਕੋਰਟ, ਬੜਾ ਸਖਤ ਸੀ। ਕੋਰਟ ਨੇ ਇਹ ਵੀ ਗੱਲ ਨਾਲ ਕਹਿਤੀ ਹੈ ਵੀ ਇਸ ਪ੍ਰਕਿਰਿਆ ਦੇ ਮਾਮਲੇ ਵਿੱਚ ਕਿਸੇ ਵੀ ਅਰਜ਼ੀ ਤੇ ਅਦਾਲਤ ਵਿਚਾਰ ਨਹੀਂ ਕਰੇਗੀ। ਔਰ ਇਸ ਮੌਕੇ ਸੁਪਰੀਮ ਕੋਰਟ ਨੇ ਸੀਨੀਅਰ ਵਕੀਲ ਨੇ ਗੌਰਵ ਅਗਰਵਾਲ, ਉਹਨਾਂ ਨੂੰ ਇਸ ਮਾਮਲੇ ਦਾ ਜਿਹੜਾ ਨਿਆਂ ਮਿੱਤਰ ਵੀ ਨਿਯੁਕਤ ਕਰ ਦਿੱਤਾ। ਇਹ ਸਾਰੀ ਸੁਣਵਾਈ ਦੌਰਾਨ ਭਾਰਤ ਸਰਕਾਰ ਦੇ ਸੋਲਿਸਿਟਰ ਜਨਰਲ ਤੁਸ਼ਾਰ ਮਹਿਤਾ ਮੌਜੂਦ ਸੀ। ਉਹਨਾਂ ਨੇ ਵੀ ਸੁਪਰੀਮ ਕੋਰਟ ਦੀ ਗੱਲ ਦੀ ਹਾਮੀ ਭਰਦਿਆਂ ਕਿਹਾ ਵੀ ਅਵਾਰਾ ਕੁੱਤਿਆਂ ਦੀ ਦਹਿਸ਼ਤ ਨਾਲ ਨਜਿੱਠਣ ਲਈ ਕੁਝ ਤੇ ਕਰਨਾ ਹੀ ਪਊਗਾ। ਉਹ ਕਹਿੰਦੇ ਕੁਝ ਤੇ ਹੁਣ ਸਾਨੂੰ ਸਮਾਂ ਆ ਗਿਆ, ਕੁਝ ਕਰਨਾ ਹੀ ਪਊਗਾ। ਔਰ ਉਹਨਾਂ ਨੇ ਕਿਹਾ ਵੀ ਉਹ ਆਪਣੇ ਬੱਚਿਆਂ ਦੀ ਬਲੀ ਕੇਵਲ ਇਸ ਲਈ ਨਹੀਂ ਦੇ ਸਕਦੇ ਵੀ ਕੁਝ ਲੋਕ ਖੁਦ ਨੂੰ ਪਸ਼ੂ ਪ੍ਰੇਮੀ ਮੰਨਦੇ ਨੇ, ਵੀ ਪਸ਼ੂ ਪ੍ਰੇਮੀਆਂ ਕਰਕੇ ਉਹ ਆਪਣੇ ਬੱਚਿਆਂ ਦੀ ਬਲੀ ਨਹੀਂ ਦੇ ਸਕਦੇ ਕੁੱਤਿਆਂ ਅੱਗੇ ਖੁੱਲ੍ਹਾ ਛੱਡ ਕੇ। ਔਰ ਕੋਰਟ ਨੇ ਬੜੀ ਤਿੱਖੀ ਸੁਰ 'ਚ ਇਹ ਗੱਲ ਕਹੀ ਹੈ ਵੀ ਪਸ਼ੂ ਵਰਕਰ ਜਾਂ ਪਸ਼ੂ ਪ੍ਰੇਮੀ ਜਿਹੜੇ ਨੇ ਉਹ ਰੈਬੀਜ਼ ਦੇ ਸ਼ਿਕਾਰ ਬੱਚਿਆਂ ਨੂੰ ਵਾਪਸ ਲਿਆ ਸਕਣਗੇ? ਕੀ ਉਹਨਾਂ ਬੱਚਿਆਂ ਨੂੰ ਮੁੜ ਜ਼ਿੰਦਗੀ ਦੇ ਸਕਣਗੇ? ਇਹ ਵੱਡੇ ਸਵਾਲ ਜਿਹੜੇ ਨੇ ਖਾਸ ਕਰਕੇ ਡੌਗ ਲਵਰਸ ਲਈ ਸੁਪਰੀਮ ਕੋਰਟ ਨੇ ਕੀਤੇ ਨੇ। ਔਰ ਇਸੇ ਦੌਰਾਨ ਤੁਸ਼ਾਰ ਮਹਿਤਾ ਨੇ ਇੱਕ ਹੋਰ ਜਾਣਕਾਰੀ ਦਿੱਤੀ ਵੀ ਜਿਹੜੀ ਨਸਬੰਦੀ ਕਰਨ ਦੀ ਗੱਲ ਕੁੱਤਿਆਂ ਦੀ, ਉਹਦੇ ਨਾਲ ਪ੍ਰਜਨਨ ਜਿਹੜਾ ਆ, ਉਹਨਾਂ ਦੀ ਜਨਮ ਦਰ ਜਿਹੜੀ ਹੈ ਉਹਨੂੰ ਤਾਂ ਰੋਕਿਆ ਜਾ ਸਕਦਾ, ਪਰ ਇਹਦੇ ਨਾਲ ਜਿਹੜਾ ਕੁੱਤਿਆਂ 'ਚ ਹਲਕਾ ਫੈਲਣ ਦਾ ਡਰ ਆ, ਸਮਰੱਥਾ ਆ, ਉਹਨੂੰ ਰੋਕਣਾ ਸੰਭਵ ਨਹੀਂਗਾ। ਔਰ ਸੁਪਰੀਮ ਕੋਰਟ ਦਾ ਜਿਹੜਾ ਬੈਂਚ ਹੈ, ਜਿਹਦੇ ਵਿੱਚ ਜਸਟਿਸ JB Pardiwala ਤੇ ਆਰ ਮਹਾਦੇਵਨ ਨੇ, ਉਹਨਾਂ ਨੇ ਇਹ ਕਿਹਾ ਵੀ ਇਹ ਸਮੁੱਚੀ ਜਿਹੜੀ ਸੁਣਵਾਈ ਹੈ ਵਿਆਪਕ ਪੱਧਰ ਤੇ ਜਨ ਹਿੱਤ ਲਈ ਕੀਤੀ ਜਾ ਰਹੀ ਹੈ। ਔਰ ਤੁਸ਼ਾਰ ਮਹਿਤਾ ਨੇ ਇਸ ਮੌਕੇ ਜਾਣਕਾਰੀ ਦਿੱਤੀ ਵੀ ਕੁੱਤਿਆਂ ਨੂੰ ਸ਼ਿਫਟ ਕਰਨ ਲਈ ਇੱਕ ਥਾਂ ਵੀ ਨਿਰਧਾਰਤ ਕੀਤੀ ਸੀ, ਪਿਛਲੇ ਸਮੇਂ ਉਹਦੀ ਨਿਸ਼ਾਨਦੇਹੀ ਕੀਤੀ ਸੀ, ਪਰ ਪਸ਼ੂ ਅਧਿਕਾਰ ਵਰਕਰ ਜਿਹੜੇ ਸੀ ਉਹਨਾਂ ਨੇ ਹਾਈ ਕੋਰਟ ਦਾ ਕੁੰਡਾ ਖੜਕਾਇਆ ਸੀ ਤੇ ਉੱਥੋਂ ਸਟੇ ਮਿਲਣ ਕਾਰਨ ਉਹ ਉਦੋਂ ਇਹ ਪ੍ਰਬੰਧ ਨਹੀਂ ਕਰ ਸਕੇ ਸੀ। ਔਰ ਇਹਦੇ ਤੇ ਮੁੜ ਸੁਪਰੀਮ ਕੋਰਟ ਨੇ ਟਿੱਪਣੀ ਕਰਦਿਆਂ ਕਿਹਾ ਕਿ ਕੁੱਤਿਆਂ ਨੂੰ ਹਟਾਉਣ ਦੇ ਮਾਮਲੇ 'ਚ ਰੁਕਾਵਟਾਂ ਪਾਉਣ ਵਾਲਿਆਂ ਨੂੰ ਸਖਤ ਚੇਤਾਵਨੀ ਦਿੱਤੀ ਜਾਂਦੀ ਹੈ ਵੀ ਉਹ ਇਸ ਤੋਂ ਬਾਜ਼ ਆ ਜਾਣ। ਹੁਣ ਇਸ ਮਾਮਲੇ ਵਿੱਚ ਕੋਈ ਵੀ ਰੁਕਾਵਟ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਔਰ ਇੱਕ ਵੱਡੀ ਗੱਲ ਇਹ ਹੈ ਵੀ ਸੁਪਰੀਮ ਕੋਰਟ ਦੇ ਬੈਂਚ ਨੇ ਜਿਹੜਾ ਅਵਾਰਾ ਕੁੱਤਿਆਂ ਬਾਰੇ ਇਹ ਆਦੇਸ਼ ਹੁਕਮ ਜਾਰੀ ਕੀਤੇ ਨੇ, ਉਹ ਕੇਵਲ ਦਿੱਲੀ ਤੱਕ ਸੀਮਤ ਨਹੀਂ ਰਹੇ। ਉਹਨਾਂ ਨੇ ਇਸ ਮੌਕੇ ਸਮੂਹ ਸੂਬਿਆਂ ਤੇ ਨਗਰ ਨਿਗਮਾਂ ਦੇ ਅਧਿਕਾਰੀਆਂ ਨੂੰ ਵੀ ਇਹ ਹੁਕਮ ਦਿੱਤੇ ਨੇ, ਆਦੇਸ਼ ਦਿੱਤੇ ਨੇ ਵੀ ਕੁੱਤਿਆਂ ਲਈ ਸ਼ੈਲਟਰ ਹੋਮ ਬਣਾਏ ਜਾਣ ਤੇ ਉਹਨਾਂ ਨੂੰ ਸੜਕਾਂ, ਗਲੀਆਂ, ਜਨਤਕ ਥਾਵਾਂ ਤੇ ਖੁੱਲ੍ਹਾ ਘੁੰਮਣ ਦਾ ਬਿਲਕੁਲ ਵੀ ਇਜਾਜ਼ਤ ਨਾ ਦਿੱਤੀ ਜਾਵੇ, ਉਹਨਾਂ ਨੂੰ ਨਾ ਛੱਡਿਆ ਜਾਵੇ। ਔਰ ਜਿਹੜੇ ਕੁਝ ਅੰਕੜੇ ਮਿਲੇ ਨੇ ਇਸ ਸੰਬੰਧ ਵਿੱਚ, ਉਹ ਵੀ ਬੜੇ ਹੈਰਾਨੀ ਕਰਨ ਵਾਲੇ ਨੇ। ਜੋ ਹੁਣ ਤੱਕ ਦੇ ਅੰਕੜੇ ਨੇ ਉਹਦੇ 'ਚ ਇਹ ਹੈ ਵੀ ਇਕੱਲੇ ਦਿੱਲੀ ਵਿੱਚ 10 ਲੱਖ ਦੇ ਕਰੀਬ ਕੁੱਤੇ ਨੇ ਔਰ ਸਾਲ 2024 'ਚ ਕੱਟਣ ਦੇ 68,000, ਕੁੱਤਿਆਂ ਦੇ ਕੱਟਣ ਦੇ 68,000 ਮਾਮਲੇ ਜਿਹੜੇ ਸਾਹਮਣੇ ਆਏ ਸੀ ਦਿੱਲੀ 'ਚ। ਔਰ ਇਸੇ ਤਰ੍ਹਾਂ ਇਸ ਸਾਲ ਦਿੱਲੀ 'ਚ ਹੁਣ ਤੱਕ 26,000 ਦੇ ਕਰੀਬ ਵਿਅਕਤੀਆਂ ਨੂੰ ਕੁੱਤਿਆਂ ਨੇ ਕੱਟਿਆ, ਇੱਦਾਂ ਦੀਆਂ ਘਟਨਾਵਾਂ ਵਾਪਰੀਆਂ ਨੇ। ਔਰ ਸਾਲ 2024 'ਚ ਜੇ ਸਾਰੇ ਦੇਸ਼ ਦੀ ਗੱਲ ਕੀਤੀ ਜਾਵੇ ਤੇ ਇਹ ਕਿਹਾ ਗਿਆ ਵੀ 37 ਲੱਖ ਦੇ ਕਰੀਬ ਵਿਅਕਤੀਆਂ ਨੂੰ ਕੁੱਤਿਆਂ ਦੇ ਕੱਟਣ ਦੀਆਂ ਘਟਨਾਵਾਂ ਜਿਹੜੀਆਂ ਵਾਪਰੀਆਂ ਨੇ। ਔਰ 2024 'ਚ ਹਲਕਾ ਨਾਲ 54 ਜਿਹੜੀਆਂ ਮੌਤਾਂ ਹੋ ਚੁੱਕੀਆਂ ਨੇ। ਔਰ ਕੁੱਲ ਦੇਸ਼ ਵਿੱਚ ਜੇ ਅਵਾਰਾ ਕੁੱਤਿਆਂ ਦੀ ਗੱਲ ਕਰੀਏ ਤੇ ਅੰਕੜੇ ਜੋ ਪ੍ਰਾਪਤ ਹੋਏ ਨੇ ਉਹਦੇ ਮੁਤਾਬਕ 1 ਕਰੋੜ 53 ਲੱਖ ਅਵਾਰਾ ਕੁੱਤੇ ਦੇਸ਼ ਭਰ ਵਿੱਚ ਘੁੰਮ ਰਹੇ ਨੇ। ਸੁਪਰੀਮ ਕੋਰਟ ਨੇ ਇੱਕ ਹੋਰ ਅਹਿਮ ਹੁਕਮ ਜਾਰੀ ਕੀਤਾ, ਉਹ ਆਪਣੇ ਸੁਪਰੀਮ ਕੋਰਟ ਦੇ ਕੰਪਲੈਕਸ ਬਾਰੇ ਜਾਰੀ ਕੀਤਾ ਵੀ ਕੰਪਲੈਕਸ 'ਚ ਵੀ ਵੱਡੀ ਗਿਣਤੀ ਵਿੱਚ ਜਿਹੜੇ ਕੁੱਤੇ ਘੁੰਮਦੇ ਨਜ਼ਰ ਆਉਂਦੇ ਨੇ। ਔਰ ਉਹਨਾਂ ਨੇ ਆਦੇਸ਼ ਦਿੱਤੇ ਵੀ ਕੋਈ ਵੀ ਵਿਅਕਤੀ ਫਾਲਤੂ ਭੋਜਨ ਜਿਹੜਾ ਆ ਉਹ ਜਨਤਕ ਥਾਂ ਤੇ ਨਾ ਸੁੱਟੇ, ਤਾਂ ਜੋ ਇਸ ਕੰਪਲੈਕਸ ਵਿੱਚ ਕੁੱਤਿਆਂ ਦੀ ਗਿਣਤੀ ਵਧੇ ਨਾ ਔਰ ਨਾਲ ਦੀ ਨਾਲ ਅਵਾਰਾ ਕੁੱਤੇ ਜਿਹੜੇ ਨੇ ਉਹ ਇਸ ਕੰਪਲੈਕਸ ਵਿੱਚੋਂ ਬਾਹਰ ਕੀਤੇ ਜਾਣ। ਪਰ ਗੱਲ ਇੱਥੇ ਖਤਮ ਨਹੀਂ ਹੋਈ। ਇੱਕ ਡੌਗ ਲਵਰ ਨੇ, ਜਿਹੜੇ ਅਦਾਕਾਰ ਨੇ ਬਹੁਤ ਵੱਡੇ, ਜੌਨ ਇਬਰਾਹਿਮ, ਉਹ People for the Ethical Treatment of Animals ਦੇ ਆਨਰੇਰੀ ਡਾਇਰੈਕਟਰ ਨੇ। ਉਹਨਾਂ ਨੇ ਚੀਫ ਜਸਟਿਸ ਸੁਪਰੀਮ ਕੋਰਟ ਨੂੰ ਇੱਕ ਲੈਟਰ ਲਿਖੀ ਹੈ, ਪੱਤਰ ਲਿਖੀ ਹੈ ਔਰ ਪੱਤਰ ਲਿਖ ਕੇ ਇਹ ਅਪੀਲ ਕੀਤੀ ਹੈ, ਦਲੀਲ ਕੀਤੀ ਹੈ ਵੀ ਜਿਹੜੇ ਇਹ ਸਖਤ ਹੁਕਮ ਜਾਰੀ ਕੀਤੇ ਗਏ ਨੇ ਬੈਂਚ ਵੱਲੋਂ, ਉਹਦੇ ਤੇ ਮੁੜ ਵਿਚਾਰ ਕੀਤਾ ਜਾਵੇ।